ਇਹੋ ਜਿਹੀਆਂ ਸਜ਼ਾਵਾਂ ਤੁਸੀਂ ਫਿਲਮਾਂ ਵਿੱਚ ਜਾਂ ਫਿਰ ਤਾਲਿਬਾਨ ਵਿੱਚ ਜ਼ਰੂਰ ਦੇਖੀਆਂ ਹੋਣੀਆਂ, ਜਿੱਥੇ ਵੱਡੀ ਗਲਤੀ ਦੀ ਸਜ਼ਾ ਦੇ ਤੌਰ ਤੇ ਪਰਿਵਾਰ ਦੇ ਚਿਹਰਿਆਂ ਉੱਤੇ ਕਾਲਕ ਲਗਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਜਾਂਦਾ ਹੈ। ਇਸੇ ਤਰ੍ਹਾਂ ਦੀ ਸਜ਼ਾ ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਕਿਸੇ ਤਾਲਿਬਾਨ ਦੀਆਂ ਨਹੀਂ, ਬਲਕਿ ਸਮਾਰਟ ਸਿਟੀ ਲੁਧਿਆਣਾ ਦੀਆਂ ਨੇ, ਜਿੱਥੇ ਕਿ ਲੁਧਿਆਣਾ ਦੇ ਇੱਕ ਫੈਕਟਰੀ ਮਾਲਕ ਦੇ ਵੱਲੋਂ ਇੱਕ ਪਰਿਵਾਰ ਦਾ ਮੂੰਹ ਕਾਲਾ ਕਰਕੇ ਉਹਨਾਂ ਉੱਤੇ ਚੋਰੀ ਦਾ ਇਲਜ਼ਾਮ ਲਗਾਉਂਦੇ ਹੋਏ ਇਲਾਕੇ ਦੁਆਲੇ ਉਹਨਾਂ ਦੀ ਪਰੇਡ ਕੱਢੀ ਗਈ। ਮਾਲਕ ਨੇ ਔਰਤ, ਉਸ ਦੀਆਂ ਤਿੰਨ ਨਾਬਾਲਗ ਧੀਆਂ ਅਤੇ ਪੁੱਤਰ ਦੇ ਗਲੇ ਵਿੱਚ ਵੀ ਤਖਤੀ ਪਾ ਦਿੱਤੀ। ਤਖਤੀ ਉੱਤੇ ਲਿਖਿਆ ਸੀ, ਮੈਂ ਚੋਰ ਹਾਂ, ਮੈਂ ਆਪਣਾ ਜੁਰਮ ਕਬੂਲ ਕਰਦਾ। ਇੱਕ ਲੜਕੀ ਦਾ ਰਿਸ਼ਤਾ ਤੈਅ ਹੋ ਗਿਆ ਹੈ ਤੇ ਕੁਝ ਦਿਨਾਂ ਬਾਅਦ ਹੀ ਉਸ ਦਾ ਵਿਆਹ ਹੈ। ਫੈਕਟਰੀ ਮਾਲਕ ਨੂੰ ਰੋਕਣ ਦੀ ਬਜਾਏ ਲੋਕਾਂ ਨੇ ਤਾਂ ਪਰਿਵਾਰ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਨੌਜਵਾਨਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ ਅਤੇ ਉਹਨਾਂ ਦਾ ਪਿੱਛਾ ਵੀ ਕੀਤਾ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो दोनों किधर है? ऊपर मुड़ा ऊपर करो, मुड़ा ऊपर करो, मुड़ी ऊपर करो। सेनापति कहाँ है? सेनापति
एक चला गया।
मलिक, मलिक सेनापति।
ਹੁਣੇ ਆ ਰਹੇ ਆ, ਤੁਹਾਨੂੰ ਸਾਰਾ ਕੁਝ ਦੱਸਣਗੇ, ਬਰੀਫ ਹੀ ਦੱਸਣਗੇ।
ਤੁਹਾਡਾ ਕੀ ਨਾਮ ਹੈ ਜੀ?
ਅ, ਮਨਪ੍ਰੀਤ ਹੈ ਜੀ।
ਇਹ ਫੈਕਟਰੀ ਕਿਹਨਾਂ ਦੀ ਹੈ ਜੀ?
ਜਿਹੜੇ ਭਾਜੀ ਹੈਗੇ ਆ ਉਹਨਾਂ ਦਾ।
ਅੱਛਾ, ਕੀ ਗੱਲਬਾਤ ਹੋਈ ਜਿਹੜਾ ਬੱਚਾ ਦਾ ਮੂੰਹ ਕਾਲਾ ਕੀਤਾ?
ਜਿਹੜਾ ਹੈਗਾ ਜੀ ਸਮਾਨ ਇੱਥੇ ਚੋਰੀ ਕੀਤਾ ਸੀ ਜੀ, ਆ ਸਾਰਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ, ਆ ਸਾਰਾ ਸਮਾਨ ਉਹਨਾਂ ਦੇ ਕੋਲੋਂ ਬਰਾਮਦ ਹੋਇਆ ਜੀ ਇੱਥੇ।
ਇਹ ਕਦੋਂ ਤੋਂ ਸਰ ਜਿਹੜਾ ਮਾਮਲਾ?
ਇਹ ਤਿੰਨ ਚਾਰ ਮਹੀਨੇ ਤੋਂ ਜਿਹੜਾ ਹੈਗਾ ਸੀ, ਸਾਨੂੰ ਜਿਹੜੇ ਹੈਗੇ ਸੀ ਸ਼ੰਕਾ ਸੀ, ਅਸੀਂ ਮਾਲ ਜਿਹੜਾ ਹੈਗਾ ਉੱਪਰ ਜਦੋਂ ਟੈਲੀ ਕਰਾਉਂਦੇ ਸੀ, ਸਾਰਾ ਮਾਲ ਉੱਪਰੋਂ ਠੀਕ ਨਿਕਲਦਾ, ਜਦੋਂ ਥੱਲੇ ਆਣਾ, ਥੱਲੇ ਤੱਕ ਪਹੁੰਚਣਾ। ਉਹਦੇ ਵਿੱਚ ਕੀ ਹੈ, ਜਦੋਂ ਅਸੀਂ ਬਾਅਦ ਵਿੱਚ ਚੈੱਕ ਕਰਨਾ, ਅਸੀਂ ਕਹਿਣਾ ਸ਼ਾਇਦ ਕਿਸੇ ਨੇ ਕੀਤਾ। ਜਦੋਂ ਇਹਨਾਂ ਕੋਲੋਂ ਘਰੇ ਚੈੱਕ ਕੀਤਾ ਤੇ ਇੱਕ ਇੱਕ ਚੀਜ਼ ਇਹਨਾਂ ਦੇ ਬਰਾਮਦ ਹੋਈ ਹੈ।
ਸਰ, ਕਿਤੇ ਨਾ ਕਿਤੇ ਅ, ਕਾਨੂੰਨ ਨਹੀਂ ਆਪਣੇ ਹੱਥ ਦੇ ਵਿੱਚ ਲਿੱਤਾ ਜਾਂ ਪੁਲਿਸ ਨੂੰ ਵੀ ਕੰਪਲੇਂਟ ਕਰ ਸਕਦੇ ਸੀਗੇ, ਅਜਿਹਾ ਕਰਨਾ ਸਹੀ ਸੀਗਾ?
ਅਸੀਂ ਦੇਖੋ
ਕਾਨੂੰਨ ਲੱਗਦਾ ਨਹੀਂ ਆਪਣੇ ਹੱਥ ਲਿਆ ਜੀ?
ਭਾਜੀ ਦੇਖੋ, ਜਿਹੜੀ ਚੀਜ਼ ਹੈਗੀ ਹੈ ਜੀ, ਜੋ ਜੀ ਮੈਂ ਕਹਿੰਦਾ ਜੀ, ਜੋ ਚੀਜ਼ ਹੈਗੀ ਹੈ ਜੀ, ਅਸੀਂ ਆ ਕੇ ਹੁਣੇ ਤੁਹਾਨੂੰ ਬਰਾਈਬ ਦੇਣਗੇ ਜੀ, ਸਾਰਾ ਕੁਝ ਦੱਸਣਗੇ ਵੀ ਜੀ, ਜੋ ਚੀਜ਼ ਹੈਗਾ ਤੁਹਾਡਾ ਇੱਕ ਇੱਕ।
ਮੰਨਦੇ ਹੋ ਤੁਹਾਡੇ ਵੱਲੋਂ ਵੀ ਗਲਤੀ ਜਿਹੜੀ ਕੀਤੀ ਗਈ?
ਉਹ ਜਿਹੜੀ ਵਾਇਰਲ ਹੋਈ ਆ ਵੀ ਤਿੰਨ ਲੜਕੀਆਂ, ਉਹਦੀ ਮਾਤਾ ਤੇ ਉਹਦੇ ਬ੍ਰਦਰ ਦੇ ਜਿਹੜਾ ਆ ਮੂੰਹ ਕਾਲਾ ਕੀਤਾ, ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਏਰੀਆ ਏਰੀਆ ਜਿਹੜਾ ਇਹ ਗੁਰੂਪ੍ਰੀਤ ਬਿਹਾਰ ਆ ਜਿਹੜਾ ਇਹ ਟਰੇਸ ਹੋਇਆ ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਇਹ ਲੇਡੀਜ਼ ਗਾਰਮੈਂਟ ਦੀ ਦੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਹੈ। ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ, ਬਾਕੀ ਵਰਕਰ ਮਿਲੇ ਆ, ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮਲੀ ਹੈ ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ ਜੀ।
ਸਰ, ਇਹ ਕਿਹੜੀ ਫੈਕਟਰੀ ਔਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ?
ਹਾਂਜੀ, ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ ਦੋ ਤਿੰਨ ਮਹੀਨੇ ਤੋਂ ਇੱਥੇ ਕੰਮ ਕੰਮ ਕਰਦੇ ਸੀਗੇ ਤੇ ਬਾਕੀ ਇਹਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਆਧਾਰ ਕਾਰਡ ਵਗੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਕਾਰਡ ਰੱਖਿਆ।
ਸਰ, ਜਿਹੜੇ ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਹੈ, ਉਹਨਾਂ ਦੀ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਅ, ਕੁੱਟੋ, ਮਾਰੋ, ਇਹ ਚੋਰ ਹੈ।
ਸਰ
ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊ?
ਬਿਲਕੁਲ ਜੀ, ਜਿਹਦਾ ਜੋ ਜੋ ਰੋਲ ਨਿਕਲਿਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ।
ਸਰ, ਫੈਕਟਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥ ਤੇ ਲਿੱਤਾ ਗਿਆ ਹੈ, ਤਾਂ ਕੀ ਕੀ ਕਿਸ ਤਹਿਤ ਉਹਨਾਂ ਨੇ ਮੁਕੱਦਮਾ ਦਰਜ ਕੀਤਾ?
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊਗੀ। ਜੇ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਆ।
ਤੇ ਸਰ
ਦੇਖੋ ਜੀ, ਉਹਦੇ ਦਿਸ਼ਾ ਨਿਰਦੇਸ਼ ਹੋ ਸਕਦੇ ਆ, ਜਦੋਂ ਮਾਲਕ ਹੈ, ਮਾਲਕ ਜੇ ਆਪ ਮੌਜੂਦ ਸੀ ਤਾਂ ਉਹ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਦਾ ਜੋ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਦੀ
ਮਾਲਕ ਦੇ ਕਹਿਣ ਤੇ ਹੀ ਹੋਇਆ ਕਹਿੰਦੇ ਇਹ।
ਸਰ, ਕਾਰਵਾਈ ਹੁਣ ਕੀ ਕੀਤੀ ਜਾ ਰਹੀ ਕਾਰਵਾਈ?
ਉਹਦੇ ਉਹਨਾਂ ਦੇ ਕਹਿਣ ਮੁਤਾਬਕ ਹੋਇਆ। ਅਸੀਂ ਜੀ ਐਫ ਆਈ ਆਰ ਰਜਿਸਟਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਓਕੇ ਜੀ।
ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਅ, ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਅ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ।
ਇੱਕ ਮਾਮਲਾ ਸਾਹਮਣੇ ਆਂਦਾ ਹੈ ਬਹਾਦਰ ਕੇ ਰੋਡ ਦਾ, ਜਿੱਥੇ ਕਿ ਇੱਕ ਫੈਕਟਰੀ ਮਾਲਕ ਆਪਣੇ ਹੀ ਜਿਹੜੇ ਵਰਕਰ ਹੈਗੇ ਨੇ ਉਹਨਾਂ ਦੇ ਉੱਤੇ ਚੋਰੀ ਦਾ ਮਾਮਲਾ ਦਰਜ ਕਰ ਦਿੰਦਾ ਹੈਗਾ ਵੈ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਵਰਕਰ ਹੈਗੇ ਨੇ ਉਹਨਾਂ ਆਪਣੇ ਹੀ ਵਰਕਰਾਂ ਦੇ ਮੂੰਹ ਦੇ ਉੱਤੇ ਕਾਲਕ ਲਗਾ ਕੇ ਗਲੀ ਗਲੀ ਘੁਮਾਉਂਦਾ ਹੈਗਾ। ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਸਾਨੂੰ ਤਾਂ ਪਤਾ ਲੱਗਿਆ ਹੈਗਾ ਕਿ ਸੂਤਰਾਂ ਤੋਂ ਹਵਾਲੇ ਪਤਾ ਲੱਗਿਆ ਹੈਗਾ ਕਿ ਜਿਹੜੇ ਉਹਨਾਂ ਦੇ ਜਿਹੜੇ ਵਰਕਰ ਹੈਗੇ ਸੀ ਉਹ ਚੋਰੀ ਦੇ ਮਾਮਲੇ 'ਚ ਉਹਨਾਂ ਦਾ ਮੂੰਹ ਜਿਹੜਾ ਕਾਲਾ ਕਰ ਦਿੱਤਾ ਸੀ, ਉਹ ਗਲੀ ਗਲੀ ਘੁਮਾ ਰਿਹਾ ਸੀ। ਤੇ ਮੌਕੇ ਤੇ ਹੁਣ ਇਸ ਟਾਈਮ ਪਹੁੰਚੇ ਥਾਣਾ ਬਸਤੀ ਜੋਧੇਵਾਲ, ਉਹਨਾਂ ਨੂੰ ਆਪਾਂ ਥਾਣਾ ਬਸਤੀ ਐਸਐਚਓ ਸਾਹਿਬ ਨੂੰ ਪੁੱਛਦੇ ਹੈਗੇ ਆ ਕਿ ਇਹ ਮਾਮਲਾ ਤੁਹਾਡੇ ਸਾਹਮਣੇ ਇਹ ਸਾਹਮਣੇ ਦਰਜ ਹੋਇਆ ਹੈ ਕਿ ਨਹੀਂ ਹ- ਹੋਇਆ ਵਾ। ਪਰ ਅਗਲੀ ਕਾਰਵਾਈ ਦੇਖਦੇ ਹਾਂ ਕੀ ਹੈਗਾ ਕੀ ਨਹੀਂ ਹੈਗਾ ਵਾ, ਔਰ ਆਉਣ ਵਾਲਾ ਇਹ ਤਾਂ ਸਮੇਂ ਹੀ ਦੱਸੇਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।